ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਰਾਵੀ ਦਰਿਆ ਤੇ ਤੁਸੀਂ ਬੰਨ੍ਹ ਪੂਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਗੁਰਦੁਆਰਾ ਗੁਰੂ ਕਾ ਬਾਗ ਕਾਰ ਸੇਵਾ ਵਾਲਿਆਂ ਦੇ ਵੱਲੋਂ ਸਾਂਭੀ ਗਈ ਹੈ ਸੇਵਾ। ਤੁਸੀਂ ਬੰਨ੍ਹ ਨੂੰ ਪੂਰਨ ਦੀ ਸਾਂਭੀ ਗਈ ਹੈ ਸੇਵਾ, ਸੰਗਤਾਂ ਵੀ ਨਾਲ ਸਹਿਯੋਗ ਦੇ ਰਹੀਆਂ ਹਨ।
ਲਗਾਤਾਰ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡ ਘੋਨੇਵਾਲੇ ਵਿੱਚ ਮੌਜੂਦ ਆ, ਜਿੱਥੋਂ ਕਿ ਇਹ ਸਾਰਾ ਪੜ ਟੁੱਟਦਾ ਹੈ ਤੇ ਅੰਮ੍ਰਿਤਸਰ ਦੇ ਕਈ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਪਾਣੀ ਜਿਹੜਾ ਵਾ ਬਹੁਤ ਨੁਕਸਾਨ ਕਰ ਦਿੰਦਾ। ਉਸ ਤੋਂ ਬਾਅਦ ਲਗਾਤਾਰ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਾਲੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਸੇਵਾਵਾਂ ਕਰਵਾਈਆਂ ਜਾ ਰਹੀਆਂ ਨੇ। ਨਾਲ ਮੈਂ ਗੱਲ ਕਰਾਂ ਇੱਥੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਆਪਣੇ ਹੱਥੀਂ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਹਲਕਾ ਆ, ਕਿਸੇ ਤਰ੍ਹਾਂ ਦੀ ਇਹ ਨਹੀਂ ਕਿ ਫਾਰਮੈਲਿਟੀ ਨਹੀਂ ਕੀਤੀ ਜਾ ਰਹੀ, ਹੱਥੀਂ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਦ੍ਰਿਸ਼ ਤੇ ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ। ਧਾਲੀਵਾਲ ਸਾਹਿਬ, ਅੱਜ ਵੱਡਾ ਕੁੰਭ ਇਕੱਠਾ ਹੋਇਆ ਇੱਥੇ ਸਿੱਖਾਂ ਦਾ ਤੇ ਤੁਸੀਂ ਵੀ ਪਹੁੰਚੇ ਹੋ, ਨਾਲ ਵੱਡੀ ਸੇਵਾ ਕੀਤੀ ਜਾ ਰਹੀ ਹੈ।
ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਹੈ। ਉਸ ਗੁਰੂ ਘਰ ਦੇ ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ ਦੀ ਅਗਵਾਈ 'ਚ ਇਹ ਕਾਰ ਸੇਵਾ ਦਾ ਕੁੰਭ ਹੈ। ਇੱਥੇ ਸੇਵਾ ਕਰਨ ਆਏ ਆ। ਬਾਬਾ ਜੀ ਨੇ ਕੱਲ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਰੋਜ਼ ਸੇਵਾ ਕਰਨ ਆਊਂ। ਐਮਐਲਏ, ਮੰਤਰੀ ਸਭ ਚੀਜ਼ਾਂ ਪਰੇ ਨੇ, ਸੇਵਾ ਕਰਨੀ ਬਹੁਤ ਜ਼ਰੂਰੀ ਆਪਣੇ ਸਮਾਜ ਦੀ। ਉਹ ਕਰਨ ਆਏ, ਡਿਊਟੀ ਆਪਣੀ ਭੁਗਤਾਉਣ ਆਏ, ਰੋਜ਼ 1 ਘੰਟਾ ਲਾ ਕੇ ਜਾਇਆ ਕਰਨਾ, ਜਿੰਨੇ ਦੇ ਬੰਦ ਨਹੀਂ ਵੱਜਦਾ।
ਪਰ ਧਾਲੀਵਾਲ ਸਾਹਿਬ, ਲਗਾਤਾਰ ਵੇਖੀਦਾ ਕਿ ਐਮਐਲਏ ਮੰਤਰੀਆਂ ਦਾ ਕੰਮ ਹੁੰਦਾ ਫੋਟੋਆਂ ਖਿਚਾਈਆਂ ਤੇ ਚੱਲ ਗਏ, ਫੇਸਬੁੱਕ ਤੇ ਅਪਲੋਡ ਕੀਤੀਆਂ ਤੇ ਚੱਲ ਗਏ, ਪਰ ਤੁਸੀਂ ਹੱਥੀਂ ਸੇਵਾ ਕਰ ਰਹੇ ਹੋ।
ਨਹੀਂ, ਮੈਂ ਏਦਾਂ ਦਾ ਐਮਐਲਏ ਮੰਤਰੀ ਨਾ ਮੈਨੂੰ ਮਹਾਰਾਜ ਏਦਾਂ ਦਾ ਬਣਾਵੇ। ਮੈਂ ਬੰਦੇ ਦਾ ਪੁੱਤ ਆ, ਮੈਨੂੰ ਬੰਦੇ ਦਾ ਪੁੱਤ ਹੀ ਰੱਖੇ ਮਹਾਰਾਜ। ਸਮਝੇ ਕਿ ਨਹੀਂ ਗੱਲ? ਜਿੱਦਾਂ ਦਾ ਮਹਾਰਾਜ ਨੇ ਭੇਜਿਆ ਮੈਨੂੰ ਉਦਾਂ ਦਾ ਰੱਖੇ। ਤੇ ਮੈਂ ਤਾਂ ਹਰ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਮੈਂ ਤੇ 26 ਤਰੀਕ ਰਾਤ ਦਾ ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਜਿਹੜਾ ਸੇਵਾ ਕਰਦਾ।
ਪਰ ਵੱਡੀਆਂ ਸੇਵਾਵਾਂ ਨੇ ਬੜੀ ਲੋੜ ਆ, ਕਿਉਂਕਿ ਇਹ ਪੜ ਮਹਾਂਪੁਰਸ਼ਾਂ ਦੇ ਹੁਕਮ ਨਾਲ ਹੀ, ਸੰਤਾਂ ਦੇ ਨਾਲ ਹੀ ਪੂਰੇ ਜਾਣੇ ਨੇ, ਕਿਉਂਕਿ ਵੱਡਾ ਜਿਹੜਾ ਪੜ ਪਾਟਾ ਹੋਇਆ ਇਸ ਨਾਲ ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਨੇ। ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਾਂ ਤੇ
ਮੈਂ ਕਿਹਾ ਬਹੁਤ ਸਾਰੇ ਜਿਹੜੇ ਪਾੜ ਪੈ ਗਏ ਆ, ਪਰ ਇਹ ਮਹਾਂਪੁਰਸ਼ਾਂ ਨੇ, ਬਾਬਿਆਂ ਨੇ, ਇਹਨਾਂ ਦੀ ਅਗਵਾਈ ਸਭ ਪੂਰ ਜਾਣ, ਕੋਈ ਗੱਲ ਨੀ।
ਬਿਲਕੁਲ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਥੇ ਕੀ ਵੱਡੇ ਪੱਧਰ ਤੇ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਸਹਿਯੋਗੀ ਨੂੰ ਕਹੂੰਗਾ ਦਿਖਾਉਣਗੇ ਕਿ ਇੱਥੇ ਸੰਗਤਾਂ ਵੀ ਸਾਡੇ ਨਾਲ ਮੌਜੂਦ ਨੇ, ਜਿਹੜੇ ਜੰਕਾਰੇ ਬੁਲਾ ਰਹੀਆਂ ਨੇ ਤੇ ਜੰਕਾਰਿਆਂ ਦੀ ਗੂੰਜ ਦੇ ਵਿੱਚ ਜਿਹੜਾ ਇਹ ਟਰਾਲੀਆਂ ਜਿਹੜੀਆਂ ਨੇ ਭੇਜੀਆਂ ਜਾ ਰਹੀਆਂ ਨੇ ਤੇ ਇਹ ਪੜਾਂ ਨੂੰ ਪੂਰਿਆ ਜਾ ਰਿਹਾ। ਭਾਈ ਸਾਹਿਬ ਜੀ, ਵੱਡੀਆਂ ਸੇਵਾਵਾਂ ਚੱਲ ਰਹੀਆਂ ਮਹਾਂਪੁਰਸ਼ਾਂ ਵੱਲੋਂ ਅੱਜ ਕੀਤੀਆਂ ਜਾ ਰਹੀਆਂ ਜੀ,
ਬਹੁਤ ਬਹੁਤ ਕਿਰਪਾ ਮਾਲਕ ਪਾਤਸ਼ਾਹ ਦੀ, ਕਾਰ ਸੇਵਾ ਕਰਾਉਣ ਦੇ ਪਾਤਸ਼ਾਹ।
ਪਰ ਲੱਗਦਾ ਕਿ ਇਹ ਜੁਝਾਰੂ ਸੂਰਮੇ ਹੀ ਇਹ ਕੰਮ ਕਰ ਸਕਦੇ ਨੇ ਜੀ।
ਇਹਨਾਂ ਦੀ ਗੱਲ ਹੀ ਕੋਈ ਨਹੀਂ, ਪਰਵਾਹ ਕੋਈ ਨਹੀਂ ਇਹਦੇ।
ਇਹ ਸਿੰਘਾਂ ਦੇ ਬਗੈਰ ਇੱਥੇ ਕੋਈ ਨਹੀਂ ਮੋਰਚਾ ਮਾਰ ਸਕਦਾ, ਇੱਥੇ ਸਿੰਘ ਹੀ ਗੱਜਣਗੇ।
ਹਾਂਜੀ ਹਾਂਜੀ।
ਬੋਲੇ ਸੋ ਨਿਹਾਲ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਇੱਥੇ ਜਿੱਥੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਡਟੇ ਹੋਏ ਨੇ, ਉੱਥੇ ਹੀ ਇਹ ਜਿਹੜੇ ਸੂਰਮੇ ਨੇ ਪੰਜਾਬ ਦੇ, ਮੈਂ ਗੱਲ ਕਰਾਂ ਇਸ ਵੇਲੇ ਜਿਹੜੇ ਇਹ ਗੁਰੂ ਦੇ ਸਿੱਖ ਨੇ, ਲਾਡਲੀਆਂ ਫੌਜਾਂ ਨੇ, ਵੱਡੇ ਪੱਧਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਤੇ ਇਸ ਪੜ ਨੂੰ ਪੂਰਿਆ ਜਾ ਰਿਹਾ, ਜਿਸ ਪੜ ਨੇ ਬਿਲਕੁਲ ਬਹੁਤ ਜ਼ਿਆਦਾ ਇਸ ਪੜ ਨੇ ਜਿਹੜਾ ਨੁਕਸਾਨ ਕੀਤਾ, ਵੱਡੇ ਪੱਧਰ ਤੇ ਲੋਕਾਂ ਦੇ ਖੇਤਾਂ ਦਾ ਨੁਕਸਾਨ ਕੀਤਾ, ਲੋਕਾਂ ਦੇ ਘਰਾਂ ਦਾ ਨੁਕਸਾਨ ਕੀਤਾ, ਪਰ ਅੱਜ ਵੱਡੇ ਪੱਧਰ ਤੇ ਜਿਹੜੀਆਂ ਸੇਵਾਵਾਂ ਨੇ ਉਹ ਉਹਨਾਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਇੱਥੇ ਸਿੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ ਨੇ, ਨਾਲ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਤੇ ਕੁੰਭ ਚੱਲ ਰਿਹਾ ਵਾ ਕਾਰ ਸੇਵਾ ਦਾ ਗੁਰੂ ਕਾ ਬਾਗ ਸੰਗਤਾਂ ਵੱਲੋਂ ਅਤੇ ਵੱਡੇ ਪੱਧਰ ਤੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਨਾਲ ਹੀ ਇੱਥੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੀ ਹੱਥੀਂ ਸੇਵਾ ਕੀਤੀ ਜਾ ਰਹੀ ਹੈ, ਪਰ ਨਾਲ ਨਾਲ ਕਿਤੇ ਨਾ ਕਿਤੇ ਗੱਲ ਕਹੀ ਜਾ ਰਹੀ ਕਿ ਸੰਗਤਾਂ ਦੇ ਸਹਿਯੋਗ ਨਾਲ ਵੱਡੇ ਪੜ ਪੂਰੇ ਜਾ ਰਹੇ ਨੇ ਅਤੇ ਜਲਦੀ ਹੀ ਜਿਹੜਾ ਇਸ ਪੜ ਨੂੰ ਪੂਰ ਲਿਆ ਜਾਊਗਾ, ਜਿਹੜੀ ਕਿ ਅੰਮ੍ਰਿਤਸਰ ਦੇ ਜਿਹੜੇ ਕਈ ਪਿੰਡ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਇਸ ਪਾਣੀ ਤੋਂ ਰਾਹਤ ਮਿਲ ਸਕੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ ਭਾਰਤ ਪਾਕਿਸਤਾਨ ਸਰਹੱਦ Ajanala ਤੋਂ ਜਗਜੀਤ ਸਿੰਘ ਦੀ ਰਿਪੋਰਟ।